ਓਏ ਤੂੰ ਟਿਕਟ ਦੇ।
ਮੇਰੇ ਟਿਕਟ ਲਿਆ ਚੋਰੀ ਕਰਕੇ ਤੂੰ ਚੋਰ ਆ ਤੂੰ।
ਟਿਕਟ ਤੂੰ ਕੱਢ ਲੈ ਇਹਦੀ, ਟਿਕਟ ਤੂੰ ਕੱਢ ਲੈ ਜਿਹੜੀ ਇਹਨਾਂ ਦੀ, ਜਾਂ ਤੂੰ ਆ ਮੰਨ ਗਿਆ ਤੂੰ।
ਤੈਨੂੰ
ਓਏ ਵੀਰੇ, ਮੈਂ ਤੈਨੂੰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰੂੰਗਾ, ਝੂਠ ਨਾ ਬੋਲੋ।
ਪਾਣੀ ਦਾ ਉਹਨਾਂ ਨਾਲ ਨੀ ਕੀਤਾ, ਤੂੰ ਦਸ ਲੱਖ ਠੱਗੀ ਮਾਰ ਗਿਆ, ਉਹਨਾਂ ਕੀ ਕਰੇਗਾ ਤੂੰ?
ਹੋਰ ਕਿਹੜਾ ਮਾਰ ਗਿਆ?
ਖੜ ਜਾ, ਤੇਰਾ ਲਾਂਭਾ ਕਿਹਦੇ ਨੇ ਹੜ ਲਵਿਆ ਤੂੰ? ਤੇਰਾ ਲਾਂਭਾ ਕਿਹਦੇ ਨੇ ਹੜ ਲਵਿਆ ਤੂੰ?
ਤੇਰਾ ਕਸੂਰ ਕੀ ਹੈ ਯਾਰ?
ਉਹਦੇ ਨਾਲ ਦਾ ਮੰਨ ਗਿਆ, ਦੂਜਾ ਮੰਨ ਗਿਆ।
ਪਾਣੀ ਦਾ ਪਾਣੀ। ਹਾਂ, ਉਹ ਕਰ ਦਿੰਦੇ ਆ।
ਕਰ।
ਇਹ ਠੀਕ ਹੈ ਨਾ? ਕੁੜੀਏ, ਮੈਂ ਦੇਖ ਕਿਨੂੰ ਕੁਝ ਨਹੀਂ ਕਿਹਾ ਤੱਕ ਨਾ ਮੇਰੀ ਆ ਮੇਰੇ ਕਾਪੀ ਪਈ ਆ, ਤੂੰ ਕੰਨਾ ਮੈਂ ਉੱਪਰ ਲਿਆ ਫਿਰ ਆ ਗਿਆ ਲਿਆ।
ਪਾਣੀ ਦਾ ਪਾਣੀ ਕਰਕੇ ਦਿਖਾ। ਲੈ ਆ।
ਲੈ ਕੇ ਤਾਂ ਕਰਤਾ ਸੀ ਪਾਣੀ ਦਾ ਪਾਣੀ। ਲਵਲੀ ਉਰੇ ਆ, ਦੁਕਾਨ ਤੇ ਚੱਲ ਮੇਰੇ ਨਾਲ ਚੱਲ। ਧੂਰੀ ਸ਼ਹਿਰ ਵਾਸੀ ਦੁਕਾਨਦਾਰ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਉਧਾਰ ਦੇਣਾ ਅੱਜ ਦੀ ਘੜੀ 'ਚ ਗੁਨਾਹ ਪਾਪ ਹੈ। ਕਿਤੋਂ ਦੁਕਾਨਦਾਰ ਬੰਦੇ ਨੇ ਪੈਸੇ ਮੰਗ ਲਏ, ਉਹਦੀ ਦੁਕਾਨ ਤੇ ਆ ਕੇ ਗੁੰਡਾਗਰਦੀ ਨਾਲ, ਝੂਠੇ ਐਲੀਗੇਸ਼ਨ ਨਾਲ ਗੁਰਮੇਲ ਲਾਟਰੀ ਵਾਲੇ ਨੇ ਲਾਏ ਨੇ ਸਾਡੇ ਤੇ। ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਕਿਹੜਾ ਇਲਜ਼ਾਮ ਸਾਡੇ ਤੇ ਲੱਗਿਆ, ਇਹ ਬਿਲਕੁਲ ਝੂਠਾ ਹੈ, ਬੇਬੁਨਿਆਦ ਹੈ। ਠੀਕ ਹੈ ਜੀ, ਇਹ ਬੰਦਿਆਂ ਦੇ ਸਖਤ ਸਖਤ ਕਾਰਵਾਈ ਕੀਤੀ ਜਾਵੇ। ਪੰਜਾਬ ਸਰਕਾਰ ਨੂੰ ਮੈਂ ਆਹੀ ਮੰਗ ਕਰਦਾ, ਦੁਕਾਨਦਾਰ ਵੀਰਾਂ ਨੂੰ ਆਹੀ ਮੰਗ ਕਰਦਾ, ਕਿਸੇ ਨੂੰ ਉਧਾਰ ਨਾ ਦਿਓ। ਉਧਾਰ ਦੋਗੇ, ਤੁਹਾਡੇ ਐਲੀਗੇਸ਼ਨ ਝੂਠੇ ਲੱਗਣਗੇ। ਪ੍ਰਸ਼ਾਸਨ ਨੂੰ ਮੈਂ ਇਹੀ ਮੰਗ ਕਰਦਾ ਵੀ ਇਹੋ ਜਿਹੇ ਬੰਦਿਆਂ ਤੇ, ਫੇਕ ਬੰਦਿਆਂ ਤੇ ਫੇਕ ਬੰਦਿਆਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ। ਜੈ
ਨਾਲ ਦੀ ਨਾਲ ਕੱਚਾ ਲਿਖ ਦਿੰਦਾ ਯਾਰ। ਇਹ ਤਾਂ ਭੁਲੇਖੇ ਨਾਲ ਤੱਕ ਪਈ ਗਈਆਂ।
ਓਏ ਕਾਪੀ ਪਈ ਆ ਯਾਰ, ਕਿੱਡੀ ਯਾਰ
ਨੰਬਰ ਲਿਖਿਆ ਬੰਦੇ ਨੂੰ ਇੱਕੀ ਕਿਵੇਂ ਆ ਗਈ?
ਲਿਖਿਆ ਹੋਇਆ ਉਹ ਅਠਾਰਾਂ ਤੱਕ ਕਹਿ ਰਹੇ, ਸਾਡੇ ਲਈ ਇੱਕੀ
ਇਹ ਅਠਾਰਾਂ ਤੱਕ ਕਹਿ ਰਿਹਾ, ਮੇਰੇ ਲਈ ਇੱਕੀ ਤੱਕ ਨਹੀਂ ਯਾਰ, ਇੱਥੋਂ ਫੜੋ ਗੱਲ ਨੂੰ।
ਫਲੈਟ ਦਾ ਪੰਜ ਲੱਖ ਰੁਪਏ ਦਾ ਇਨਾਮ ਲੱਗਿਆ, ਬੰਦਾ ਲਾਪਤਾ ਸੀ, ਬੰਦਾ ਲਾਪਤਾ ਜੀ। ਕਿਹਦੇ ਲਵੇ ਟਿਕਟ ਹੈ, ਟਿਕਟ ਜਾ ਕੇ ਪੈਸੇ ਲੈ ਜੇ।
ਗੁੰਡਾਗਰਦੀ ਦੇ ਕੇ ਮੈਂ
ਵੀ ਇਹਨਾਂ ਨੇ ਪਿੰਡ ਦੇ ਵਿੱਚੋਂ ਬੰਦੇ ਆਏ ਨੇ ਮੇਰੇ ਲੜਨ ਵਾਸਤੇ। ਆਹ ਕਾਪੀ ਪਈ ਆ, ਲਿਖਤ ਪੜਤ ਪਈ ਆ। ਪੱਤਰਕਾਰ ਸਾਹਿਬ, ਟਿਕਟ ਲਿਆਓ, ਪੈਸੇ ਲੈ ਜਾਓ। ਟਿਕਟ ਲਿਆਓ, ਪੈਸੇ ਲੈ ਜਾਓ। ਹਾਲੇ ਤਾਂ ਕਾਪੀ ਪਈ ਆ, ਐਡਰੈਸ ਪਿਆ ਬੰਦੇ ਦਾ। ਉਹ ਵੀਰਾ ਖੜਾ, ਉਹਦੇ ਵਿੱਚ ਟਿਕਟ ਨਹੀਂ ਹੈਗੀ, ਉਹਦੇ ਵਿੱਚ ਟਿਕਟ ਨਹੀਂ ਹੈਗੀ। ਸਾਡੇ ਨਾਲ ਫਿਰ ਵੀ ਮਾਰਨ ਕੁੱਟਣ ਦੇ ਆਏ।
ਕੀ ਲਊਗਾ ਤੂੰ ਘਰੇ ਜਾ ਕੇ ਸਾਨੂੰ?
ਵੀਰੇ, ਕੀ ਨਾਮ ਆ?
ਰਾਜਕੁਮਾਰ ਹੈ।
ਅੱਜ ਤੁਸੀਂ ਇੱਥੇ ਆਪਣਾ ਲਾਟਰੀ ਵਾਲੇ ਦੇ ਆਏ ਹੋ, ਕੀ ਗੱਲ ਹੋ ਗਈ ਹੈ ਇੱਥੇ? ਤੁਹਾਡਾ ਮ- ਮਸਲਾ ਕੀ ਹੋ ਗਿਆ?
ਮੇਰਾ ਛੇ ਤਰੀਕ ਦਾ ਨਾਮ ਨਿਕਲਿਆ ਸੀ ਪੰਜ ਲੱਖ ਉੱਨੀ ਨੰਬਰ ਤੇ, ਸੀਰੀਅਲ ਨੰਬਰ ਟਿਕਟਾਂ ਪਾਈਆਂ ਦੀਆਂ ਨੰਬਰ ਵਾਈਜ਼, ਤੇ ਇਹ ਲੋਟਰੀ ਵਾਲੀ ਟਿਕਟ ਲੈ ਗਿਆ ਕੱਢ ਕੇ ਮੇਰੀ।
ਕਿਵੇਂ ਕੱਢ ਕੇ ਲੈ ਕੇ ਗਿਆ ਜੀ?
ਘਰੋਂ।
ਹਾਂਜੀ, ਇਹ ਘਰੇ ਗਿਆ ਜੀ ਆਪਣੇ ਤੇ ਮੈਂ ਨਹਾਉਣ ਲੱਗ ਗਿਆ ਜੀ। ਘਰ ਦੇ ਚਾਹ ਧਰ ਕੇ ਖੜ ਗਏ, ਉਹ ਬੱਚੇ ਨੇ ਚੱਕ ਕੇ ਟਿਕਟਾਂ ਫੜਾਤੀਆਂ ਇਹਨੂੰ। ਇਹ ਬਾਹਰ ਖੜ ਗਿਆ ਟਿਕਟਾਂ ਲੈ ਕੇ ਜੀ। ਜਦੋਂ ਦੁਕਾਨ ਤੇ ਗਿਆ, ਕਹਿੰਦਾ ਉਹ ਨੰਬਰ ਤਾਂ ਤੁਹਾਡੇ ਲਵੇ ਹੈ ਨਹੀਂਗਾ ਉੱਨੀ ਨੰਬਰ। ਸਾਨੂੰ ਕਹਿੰਦਾ ਜੀ ਜਿਹਤੇ ਤੁਹਾਡਾ ਨਾਮ ਲੱਗਿਆ ਸੀ।
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਤੁਹਾਡੇ ਕੋਲ ਤੁਹਾਡਾ ਇਨਾਮ ਨਿਕਲਿਆ ਵਾ? ਤੁਹਾਨੂੰ ਕਿਹਨੇ ਦੱਸਿਆ ਸੀ?
ਇਸੇ ਨੇ ਆ ਕੇ ਦੱਸਿਆ ਜੀ ਸਾਨੂੰ ਵੀ ਤੁਹਾਡਾ ਪੰਜ ਲੱਖ ਦਾ ਲੱਗ ਗਿਆ।
ਅੱਛਾ, ਕਿੰਨਾ ਨੰਬਰ ਆ ਜਿਹੜਾ ਟਿਕਟ ਦਾ ਜਿਹੜਾ ਇਹ ਤੁਹਾਡੇ ਕੋਲ ਹੈ ਨਹੀਂ? ਇਹਦਾ ਇਹ ਕਹਿ- ਕਹਿ- ਇਹਨਾਂ ਨੇ ਕਿਹਾ ਸੀ ਤੁਹਾਡੇ ਕੋਲ?
ਪਚਵੰਜਾ ਉੱਨੀ ਨੰਬਰ ਦੀ ਜੀ।
ਤੁਸੀਂ ਕਿੰਨੀਆਂ ਟਿਕਟਾਂ ਪਾਈਆਂ ਸੀਗੀਆਂ?
ਅੱਠ ਟਿਕਟਾਂ ਪਾਈਆਂ ਸੀ ਜੀ। ਹੁਣ ਟਿਕਟਾਂ ਮੇਰੇ ਲਵੇ ਛੇ ਨੇ ਜੀ। ਦੋ ਘਰੋਂ ਲਿਆਏ ਜੀ। ਦੋ ਘਰੋਂ ਲਿਆਏ ਟਿਕਟਾਂ ਜੀ।
ਅਮਿਤ ਕੁਮਾਰ।